ਆਪਾਂ 6.2 ਦਾ ਤੀਜੇ ਦਾ ਦੂਜਾ ਸਮ ਕਰਨਾ ਹੈ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਨੇ ਪਤਾ ਕਰਨਾ ਹੈ ਕਿ ਕਿਹੜੀਆਂ ਸੰਖਿਆਵਾਂ ਪੂਰਨ ਘਣ ਹਨ ਤੀਜੇ ਕੁਐਸਚਨ 'ਚ, ਠੀਕ ਹੈ। ਕਿਹੜੀਆਂ ਸੰਖਿਆਵਾਂ ਪੂਰਨ ਘਣ ਹਨ। ਆਪਾਂ ਦੂਜਾ ਸਮ ਕਰ ਰਹੇ ਹਾਂ, ਠੀਕ ਹੈ। 10 648 ਨੂੰ ਪਹਿਲਾਂ ਅਭਾਜ ਗੁਣਨਖੰਡ ਆਪਾਂ ਵਿਧੀ ਰਾਹੀਂ ਇਹਦੇ ਪਤਾ ਕਰ ਲੈਣੇ ਆ, ਠੀਕ ਹੈ। ਅਭਾਜ ਗੁਣਨਖੰਡ ਵਿਧੀ ਰਾਹੀਂ, ਠੀਕ ਹੈ। 648, ਇਹ ਆਇਆ 2, 2 ਤੇ ਗਿਆ 5 3 2 4, ਠੀਕ ਹੈ। ਇਹ ਫਿਰ 2 ਤੇ ਗਿਆ 2 6 6 2, ਇਹ ਫਿਰ 2 ਤੇ ਗਿਆ, ਇਹ ਆ ਗਿਆ 3 1 3 3 1, ਠੀਕ ਹੈ। ਇਹ ਫਿਰ 11 ਤੇ ਗਿਆ, ਇਹ ਆਇਆ 121, ਫਿਰ 11 ਤੇ ਗਿਆ, ਫਿਰ 11 ਆ ਗਿਆ, ਫਿਰ 11 ਤੇ ਗਿਆ, 1 ਆ ਗਿਆ, ਠੀਕ ਹੈ। ਇਸ ਤਰ੍ਹਾਂ ਇਹ ਆਪਾਂ ਲਿਖ ਸਕਦੇ ਹਾਂ 10 648 is equal to 2 ਗੁਣਾ 2 ਗੁਣਾ 2, ਠੀਕ ਹੈ, ਗੁਣਾ 11 ਗੁਣਾ 11 ਗੁਣਾ 11, ਠੀਕ ਹੈ। ਆਹ ਦੇਖੋ, ਆਹ ਹੁਣ 2 2 ਵੀ ਤਿੰਨ ਵਾਰ ਆ ਰਿਹਾ ਅਤੇ 11 ਵੀ ਤਿੰਨ ਵਾਰ ਆ ਰਿਹਾ, ਠੀਕ ਹੈ। ਹੁਣ ਇਸ ਤਰ੍ਹਾਂ ਕੀ ਹੋਊਗਾ? ਇਹ ਆਪਾਂ ਲਿਖ ਸਕਦੇ ਹਾਂ 2 ਦੀ 3, 11 ਦੀ 3, ਠੀਕ ਹੈ। ਇਸ ਕਰਕੇ ਇਹ ਕੀ ਆ, ਇੱਕ ਤਰ੍ਹਾਂ ਨਾਲ ਪੂਰਨ ਘਣ ਹੋ ਗਿਆ, ਠੀਕ ਹੈ। 2 ਵੀ ਤਿੰਨ ਵਾਰ ਹੈ ਅਤੇ 11 ਵੀ ਤਿੰਨ ਵਾਰ। ਇਸ ਤਰ੍ਹਾਂ ਇਹ ਪੂਰਨ ਘਣ ਹੈ। ਇਸ ਦਾ ਆਨਸਰ ਹੈ ਇਹ ਪੂਰਨ ਘਣ ਹੈ ਇਸ।